Major.
7 ਫੁੱਟ ਦਾ ਸੀ ਜੁੱਸਾ, ਮੋਢੇ ਵਿੱਚ ਰਾਮ ਜੰਗਾ, ਕਿੱਦਾਂ ਕਰਾਂ ਮੈਂ ਤਾਰੀਫ ਉਹਦਾ, ਚੰਗੇ ਤੋਂ ਵੀ ਚੰਗਾ। ਲਾਇਆ ਕਿੰਨਿਆਂ ਨਾਲ ਮੱਥਾ, ਉਹ ਸੀ ਗੁਜਰੀ ਦਾ ਬਾਲਕ, ਜਿਹਦੀ ਮੋਹੀ ਗੱਲ ਕਰੇ ਉਹ ਫੌਜਾਂ ਦਾ ਮਾਲਕ। ਕਿੰਨੇ ਤਕੜੇ ਸੀ ਬਾਦਸ਼ਾਹ ਦੇ 40 ਜਰਨੈਲ, ਹੱਡ ਨਿਕਲੇ ਸੀ ਪਏ 10 ਲੱਖ ਲਿਆ ਘੇਰ। ਕਿਸੇ ਦੀ ਸੀ ਟੁੱਟੀ ਬਾਂਹ, ਕਿਸੇ ਦੇ ਸੀ ਹੋਇਆ ਕੁਛ। ਅਜੀਤ ਸਿੰਘ ਨੇ ਕੀ ਕੀਤਾ ਜਾ ਗ੍ਰੰਥਾਂ ਕੋਲੋਂ ਪੁੱਛ। ਫਤਿਹ ਸਿੰਘ ਵੀ ਨਹੀਂ ਘੱਟ ਸੀ, ਗ੍ਰੰਥਾਂ ਕੋਲੋਂ ਪੁੱਛ, ਗ੍ਰੰਥਾਂ ਕੋਲੋਂ ਪੁੱਛ ਤੂੰ, ਗ੍ਰੰਥਾਂ ਕੋਲੋਂ ਪੁੱਛ, ਗ੍ਰੰਥਾਂ ਕੋਲੋਂ ਪੁੱਛ ਤੂੰ, ਗ੍ਰੰਥਾਂ ਕੋਲੋਂ ਪੁੱਛ, ਗ੍ਰੰਥਾਂ ਕੋਲੋਂ ਪੁੱਛ। 14 ਸਾਲ ਦੇ ਜੁਝਾਰ ਨੇ ਪਿਓ ਦਾ ਭੁਲੇਖਾ ਪਾਇਆ ਮੁਗਲਾਂ ਦਾ ਜਰਨੈਲ ਆਖੇ ਗੋਬਿੰਦ ਸਿੰਘ ਆਇਆ। ਉਹਨੇ ਜਾਂਦਿਆਂ ਹੀ ਸਾਰ ਹਜ਼ਾਰਾਂ ਦਾ ਸੀ ਸਿਰ ਲਾਹਿਆ। ਧੜ ਹਵਾ ਵਿੱਚ ਉੱਡੇ ਸਿਰ ਧਰਤੀ ਤੇ ਆਇਆ, ਧੜ ਹਵਾ ਵਿੱਚ ਉੱਡੇ ਸਿਰ ਧਰਤੀ ਤੇ ਆਇਆ। ਕੁਝ ਦੇਰ ਪਿੱਛੋਂ ਸਮਾਂ ਫੇਰ ਸੀ ਦੁਹਰਾਇਆ, ਧਰਤੀ ਦੇ ਉੱਤੇ ਸੀਗਾ ਬੰਦਾ ਸਿੰਘ ਆਇਆ। ਉਹਨੇ ਆ ਕੇ ਸੀਗਾ ਸਿੰਘਾਂ ਦਾ ਇਤਿਹਾਸ ਜਾ ਬਣਾਇਆ। ਕਿੰਨੇ ਬੱਕਰੇ ਆ ਖਾਧੇ, ਕਿੰਨੇ ਖਾਧੇ ਸੀਗੇ ਸੂਰ, ਕਿੰਨੇ ਬਾਰਾਸਿੰਗੇ ਮਾਰੇ, ਕਿੰਨੇ ਖਾਧੇ ਸੀਗੇ ਸੂਰ। ਉੱਥੇ ਕੀ ਕੀ ਸੀ ਹੋਇਆ, ਬਹੁਤ ਕੁਝ ਸੀ ਹਜ਼ੂਰ, ਉੱਥੇ ਕੀ ਕੀ ਸੀ ਹੋਇਆ, ਬਹੁਤ ਕੁਝ ਸੀ ਹਜ਼ੂਰ। ਸੁਣ ਦੇਗਾਂ ਦੀ ਵੀ ਗੱਲ, ਦੇਗ ਗਾੜ੍ਹੀ ਸੀਗੇ ਛਕਦੇ, ਛਕ ਗਾੜ੍ਹੀ ਦੇਗ ਜੰਗ ਵਿੱਚ ਸੀਗੇ ਭੱਜਦੇ, ਨੇਤਰ ਵੀ ਪੂਰੇ ਲਾਲ, ਵੈਰੀ ਥਰ ਥਰ ਕੰਬੇ ਪੂਰਾ। ਜੰਗੀ ਜਰਨੈਲ ਨਾ ਗੋਬਿੰਦ ਸਿੰਘ ਪੁੱਜੇ, ਜੰਗੀ ਜਰਨੈਲ ਨਾ ਗੋਬਿੰਦ ਸਿੰਘ ਪੁੱਜੇ।
Major.